ਸਤਿ ਸ਼੍ਰੀ ਅਕਾਲ ਜੀ, Bathinda family channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਓ ਆਪਾਂ ਕੱਢੀਏ ਅੱਜ ਇੱਕ ਫੁਲਕਾਰੀ। ਤੁਹਾਨੂੰ ਫੁਲਕਾਰੀ ਕੱਢਦੀ ਦੱਸਦੇ ਹਾਂ ਜੀ, ਕਿਸ ਤਰ੍ਹਾਂ ਨਿਕਲਦੀਆਂ ਫੁਲਕਾਰੀਆਂ ਦੀ ਕਢਾਈ ਕਿਵੇਂ ਕੀਤੀ ਜਾਂਦੀ ਹੈ। ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਡਰਾ ਕਰ ਰਹੇ ਹਾਂ ਜੀ। ਆਪਾਂ ਇੱਕ ਪੈਨਸਲ ਨਾਲ ਲੀਕ ਰਹੇ ਹਾਂ ਫੁੱਲ, ਤਾਂ ਕਿ ਕੋਈ ਫੁੱਲ ਇੱਧਰ ਉੱਧਰ ਜਾਂ ਕੋਈ ਪੈ ਨਾ ਜਾਵੇ, ਫਿਰ ਲੀਕਣਾ ਜ਼ਰੂਰੀ ਹੁੰਦਾ ਜੀ। ਫੁੱਲ ਲੀਕ ਕੇ, ਫੁਲਕਾਰੀ ਦੇ ਉੱਤੇ ਫੁੱਲ ਹਮੇਸ਼ਾ ਲੀਕ ਕੇ ਕੱਢੇ ਜਾਂਦੇ ਆ ਜੀ। ਅਤੇ ਹੁਣ ਆਪਾਂ ਲੀਕ ਕੇ ਤੁਹਾਨੂੰ ਦਿਖਾ ਰਹੇ ਹਾਂ ਪ੍ਰੋਪਰ ਫੁੱਲ ਇਹ ਕਿਸ ਤਰ੍ਹਾਂ ਦਾ ਹੁੰਦਾ ਜੀ, ਅਤੇ ਫਿਰ ਆਪਾਂ ਇਸ ਦੇ ਉੱਤੇ ਤੁਹਾਨੂੰ ਕਢਾਈ ਕਰਨੀ ਦੱਸਦੇ ਹਾਂ ਜੀ। ਅਤੇ ਹਰ ਇੱਕ ਮਾਂ ਦੀ ਇੱਛਾ ਹੁੰਦੀ ਹੈ ਕਿ ਮੈਂ ਆਪਣੇ ਬੇਟੀ ਨੂੰ ਇੱਕ ਫੁਲਕਾਰੀ ਆਪਦੇ ਹੱਥੀਂ ਕੱਢੀ ਜ਼ਰੂਰ ਦੇਵਾਂ, ਜੋ ਕਿ ਕਾਫੀ ਪੀੜ੍ਹੀਆਂ ਤੱਕ ਚੱਲੇ, ਬੇਟੀ ਦੀ ਸੰਭਾ ਸਾਂਭ ਕੇ ਰੱਖੇ, ਯਾਦ ਰਹੇ ਜੀ। ਯਾਦਗਿਰੀ ਲਈ ਆਪਾਂ ਫੁਲਕਾਰੀ ਕੱਢਦੇ ਹਾਂ ਜੀ। ਅਤੇ ਹੁਣ ਇਹ ਫੁਲਕਾਰੀ ਦਾ ਡਰੋ ਮੈਂ ਕੰਪਲੀਟ ਕਰ ਲਈ ਜੀ, ਹੁਣ ਤੁਹਾਨੂੰ ਦਿਖਾ ਰਹੀ ਹਾਂ। ਇਸ ਤਰ੍ਹਾਂ ਆਪਾਂ ਫੁੱਲ ਪਾਇਆ ਜੀ ਇਹਦੇ ਉੱਤੇ ਪੈਨਸਲ ਨਾਲ, ਕਾਲੀ ਪੈਨਸਲ ਨਾਲ ਪਾਇਆ। ਇਹ ਜੇ ਮਿਟਾਉਣਾ ਹੋਵੇ ਤਾਂ ਰੇਜਰ ਨਾਲ ਸਾਫ਼ ਵੀ ਹੋ ਜਾਂਦਾ, ਜਿਸ ਤਰ੍ਹਾਂ ਕਾਪੀ ਦੇ ਆਪਾਂ ਰੇਜਰ ਨਾਲ ਸਾਫ਼ ਕਰ ਦਿੰਦੇ ਹਾਂ, ਉਸ ਤਰ੍ਹਾਂ ਰੇਜਰ ਨਾਲ ਸਾਫ਼ ਕਰ ਦਿੰਦੇ ਆ ਜੀ। ਫੁਲਕਾਰੀ ਕੱਢਣ ਲਈ ਹਮੇਸ਼ਾ ਪੱਟ ਦੀਆਂ ਰੀਲਾਂ ਹੀ ਵਰਤੀਆਂ ਜਾਂਦੀਆਂ ਜੀ। ਆਹ ਪੱਟ ਦੀ ਰੀਲ ਲਈ ਹੋਈ ਆ ਆਪਾਂ, ਅਤੇ ਆਮ ਸਿਲਕੀ ਰੀਲ ਨਹੀਂ ਲੱਗਦੀ ਜੀ ਫੁਲਕਾਰੀ ਦੇ ਉੱਤੇ, ਹਮੇਸ਼ਾ ਪੱਟ ਦੀ ਰੀਲ ਲੱਗਦੀ ਹੈ ਜੀ। ਬਾਗ ਹੋਇਆ, ਫੁਲਕਾਰੀ ਹੋਇਆ, ਪੱਟ ਦੀਆਂ ਰੀਲਾਂ ਨਾਲ ਕੱਢੇ ਜਾਂਦੇ ਆ। ਆਮ ਤਾਂ ਇਹ ਦੋ ਲੜਾ ਧਾਗਾ ਪੈਂਦਾ ਜੀ, ਦੂਹਰੇ ਧਾਗੇ ਨਾਲ ਕਢਾਈ ਹੁੰਦੀ ਹੈ, ਪਰ ਮੈਨੂੰ ਐਂ ਹੁੰਦਾ ਵੀ ਥੋੜ੍ਹੀ ਸਫਾਈ ਵੱਧ ਆਵੇ, ਜਦੋਂ ਮੱਥਾ ਮਾਰਨੇ ਫਿਰ ਸਫਾਈ ਕੰਮ ਦੀ ਪੂਰੀ ਫਿਨਿਸ਼ਿੰਗ ਹੋਵੇ, ਇਹਦੇ ਲਈ ਮੈਂ ਸਿੰਗਲ ਧਾਗਾ ਹੀ ਲੈਂਦੀ ਹਾਂ ਜੀ, ਸਿੰਗਲ ਧਾਗੇ ਨਾਲ ਕਰਦੀ ਹਾਂ। ਅਤੇ ਜੇ ਤੁਸੀਂ ਕਿਸੇ ਨੇ ਕੱਢਣੀ ਵੀ ਹੋਈ ਤਾਂ ਤੁਸੀਂ ਧਾਗਾ ਦੂਹਰਾ ਪਾ ਲਿਓ ਜੀ, ਦੂਹਰੇ ਨਾਲ ਥੋੜ੍ਹਾ ਸੌਖਾ ਹੋ ਜਾਂਦਾ ਤੁਹਾਨੂੰ। ਉੱਤੋਂ ਜਿਹੜਾ ਆਪਾਂ ਟਾਂਕਾ ਚੱਕਦੇ ਹਾਂ ਉਹ ਘੱਟ ਚੱਕਿਆ ਜਾਂਦਾ ਸੂਈ ਦਾ ਸਪੇਸ, ਜੇ ਦੂਹਰਾ ਧਾਗਾ ਹੋਵੇ, ਜਿਸ ਗਹਿਰਾ ਹੋਵੇ ਤਾਂ ਉਹ ਜ਼ਿਆਦਾ ਥੋੜ੍ਹਾ ਜਿਹਾ ਥੋੜ੍ਹਾ ਨਜ਼ਦੀਕ ਨਜ਼ਦੀਕ ਚੱਕਣਾ ਪੈਂਦਾ, ਦੂਰੋਂ ਨਹੀਂ ਚੱਕਣਾ ਪੈਂਦਾ ਥੋੜ੍ਹਾ ਜਿਹਾ। ਜਿਹੜਾ ਨਵੇਂ ਜਿਹੇ ਹੁੰਦੇ ਆ, ਆਪਾਂ ਸਿੱਖਦੇ ਜਿਹੇ ਹੁੰਦੇ ਹਾਂ, ਉਹਨਾਂ ਨੂੰ ਫਿਰ ਗਹਿਰੇ ਧਾਗੇ ਨਾਲ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕੱਢਣਾ ਜੀ। ਅਤੇ ਮੇਰਾ ਕੰਮ ਇਹ ਕਾਫੀ ਸਾਲਾਂ ਤੋਂ ਆ ਜੀ, ਬਹੁਤ ਪੁਰਾਣਾ ਜੀ, ਅਤੇ ਮੈਂ ਫਿਰ ਗਹਿਰੇ ਧਾਗੇ ਨਾਲ ਹੀ ਕੱਢਦੀ ਹਾਂ ਜੀ। ਇੱਕ ਦੋ ਬਾਗ ਵੀ ਕੱਢੇ ਆ, ਫੁਲਕਾਰੀਆਂ ਵੀ ਕਈ ਕੱਢੀਆਂ ਮੈਂ, ਅਤੇ ਜਿਹੜੀਆਂ ਮੈਂ ਕੱਢੀਆਂ ਹੋਈਆਂ ਫੁਲਕਾਰੀਆਂ ਮੈਂ ਦਿਖਾਊਂਗੀ ਜੀ। ਸ਼ਗਨਾਂ ਦੀਆਂ ਬਣਾਈਆਂ ਹੋਈਆਂ ਗੁਥਲੀਆਂ ਜੀ, ਜਿਨ੍ਹਾਂ ਨਾਲ ਆਪਾਂ ਪਾਉਂਦੇ ਹਾਂ, ਸ਼ਗਨ ਸ਼ੁਗਨ ਪਾਉਂਦੇ ਹਾਂ, ਉਹ ਵੀ ਮੇਰੀਆਂ ਪਿਓਰ ਘਰ ਦੇ ਖੱਦਰ 'ਤੇ ਕੱਢੀਆਂ ਹੋਈਆਂ ਜੀ, ਘਰ ਦੇ ਬੁਣੇ ਹੋਏ ਖੱਦਰ 'ਤੇ ਕੱਢੀਆਂ ਹੋਈਆਂ। ਇਹ ਫੁਲਕਾਰੀ ਜਿਹੜੀ ਆਪਾਂ ਕੱਢ ਰਹੇ ਹਾਂ ਟੂਲ 'ਤੇ ਕੱਢ ਰਹੇ ਹਾਂ ਜੀ। ਟੂਲ ਅਸੀਂ ਬਣਵਾਇਆ ਸੀ ਆਪਦਾ ਕਹਿ ਕੇ ਉਹਨਾਂ ਤੋਂ, ਅਤੇ ਟੂਲ ਬਣਾ ਕੇ ਫਿਰ ਉਹਨਾਂ ਨੇ ਸਾਨੂੰ ਡਾਈ ਕਰਕੇ ਦਿੱਤਾ ਹੋਇਆ ਜੀ। ਇਹ ਟੂਲ 'ਤੇ ਕੱਢੀ ਜਾਂਦੀ ਹੈ ਫੁਲਕਾਰੀ ਜੀ, ਫਿਰ ਹੀ ਇਹ ਲੰਬੇ ਸਮੇਂ ਤੀਕ ਚੱਲਦੀਆਂ। ਜਿਹੜੀਆਂ ਆਪਾਂ ਚੁੰਨੀਆਂ ਦੇ ਸਪੂਨ 'ਤੇ ਚੱਲ ਰੱਖ ਲੈਂਦੇ ਹਾਂ, ਉਹ ਤਾਂ ਥੋੜ੍ਹੇ ਟਾਈਮ ਬਾਅਦ ਕੱਪੜਾ ਪਾੜ ਜਾਂਦਾ, ਉਹ ਕਢਾਈ ਐਵੇਂ ਜਾਂਦੀ ਆ, ਉਹ ਤਾਂ ਥੋੜ੍ਹੇ ਲਈ ਸਮੇਂ ਲਈ ਹੁੰਦੇ ਆ। ਇਹ ਸਾਲੋ ਸਾਲ ਚੱਲਣਗੀਆਂ, ਭਾਵੇਂ ਦਸ ਸਾਲ ਸਾਂਭ ਕੇ ਰੱਖੋ ਜੀ, ਟੂਲ ਦੀ ਫੁਲਕਾਰੀ ਕਦੇ ਵੀ ਖਰਾਬ ਨਹੀਂ ਹੁੰਦੀ ਗੀ। ਅਤੇ ਬਾਕੀ ਰੀਲਾਂ ਜੋ ਆ ਉਹ ਆਪਾਂ ਜਮਾਂ ਪੱਕੀਆਂ ਲਾਉ ਲਾਉਂਦੇ ਹਾਂ। ਘਰੇ ਧੋ ਕਿਵੇਂ ਧੋ, ਕੋਈ ਦਿੱਕਤ ਨਹੀਂ ਗੀ ਜੀ, ਕੋਈ ਜ਼ਰੂਰੀ ਨਹੀਂ ਹੈਗਾ ਵੀ ਡਰਾਈ ਕਲੀਨ ਹੀ ਕਰਾਓ, ਘਰੇ ਧੋਣ 'ਤੇ ਵਧੀਆ ਹੋ ਜਾਂਦੇ, ਕਿਉਂਕਿ ਸਾਰੇ ਰੰਗ ਆ ਪੱਕੇ ਪਾਏ ਹੋਏ ਆ, ਮੋਰ ਕੰਪਨੀ ਦੀਆਂ ਆਪਾਂ ਰੀਲਾਂ ਵਰਤਦੇ ਹਾਂ ਜੀ। ਅਤੇ ਆਹ ਦੇਖੋ, ਮੈਂ ਤੁਹਾਨੂੰ ਦੱਸ ਰਹੀ ਹਾਂ, ਇਸ ਤਰ੍ਹਾਂ ਬਰੀਕ ਬਰੀਕ ਨਜ਼ਦੀਕ ਨਜ਼ਦੀਕ ਟਾਂਕਾ ਚੱਕ ਕੇ ਨਾਲ ਨਾਲ ਤੁਸੀਂ ਇਹ ਕਢਾਈ ਕਰੀ ਜਾਣੀ ਹੈ ਜੀ।
ਅਤੇ ਹੁਣ ਆਪਾਂ ਦੂਜੀ ਸਾਈਡ ਫੇਰ ਲਿਆ ਫਰੇਮ ਅਤੇ ਫਰੇਮ ਨਾਲ ਦੂਜੀ ਸਾਈਡ ਦੇ ਵਿੱਚੋਂ ਫਿਰ ਕੱਢ, ਦੇਖੋ ਜੀ, ਇਹ ਫਰੇਮ ਲਿਆ ਹੋਇਆ, ਫਰੇਮ ਦੇ ਉੱਤੇ ਕਸਿਆ ਹੋਇਆ, ਕਿਉਂਕਿ ਫਰੇਮ 'ਤੇ ਬਿਨਾਂ ਫਿਰ ਇਹ ਕਢਾਈ ਸਹੀ ਨਹੀਂ ਆਉਂਦੀ ਜੀ, ਖਿੱਚਣੀ ਪੈਂਦੀ ਹੈ, ਪੂਰਾ ਕੱਪੜਾ ਥੋੜ੍ਹਾ ਜਿਹਾ ਖਿੱਚ ਕੇ ਰੱਖਣਾ ਪੈਂਦਾ ਜੀ। ਅਤੇ ਆਹ ਦੇਖੋ, ਆਪਾਂ ਫੁੱਲ ਬਣਾ ਲਿਆ ਜੀ। ਅਤੇ ਮੈਂ ਤੁਹਾਨੂੰ ਆਹ ਵੇਖ, ਇਸ ਤਰ੍ਹਾਂ ਚਾਰ ਚੁਫੇਰੇ ਦੇ ਪੂਰੇ ਭਾਰੇ ਕੱਢੇ ਹੋਏ ਆ ਜੀ ਫੁਲਕਾਰੀ ਦੇ ਵਿੱਚੋਂ ਆਪਾਂ ਜਾਲ ਬਣਾ ਕੇ ਅਤੇ ਇੱਕ ਇੱਕ ਫੁੱਲ ਆ ਵੇਖੋ, ਇਸ ਤਰ੍ਹਾਂ ਫੁੱਲ ਰੱਖਿਆ ਹੋਇਆ ਜੀ। ਆਹ ਇੱਕ ਇੱਕ ਫੁੱਲ ਆ, ਚਾਰ ਚੁਫੇਰੇ ਇਸ ਤਰ੍ਹਾਂ ਜਾਲ ਬਣਿਆ ਹੋਇਆ ਚਾਰੇ ਕੋਰਨਰਾਂ 'ਤੇ। ਜਿਹੜੇ ਆਪਣੇ ਲੜ ਹੁੰਦੇ ਆ, ਉਹਨਾਂ ਦੇ ਉੱਤੇ ਚਾਰ ਚਾਰ ਫੁੱਲ ਪਾਏ ਹੋਏ ਆ। ਜਿਹੜੀਆਂ ਆਪਣੀਆਂ ਕੰਨੀਆਂ ਹੁੰਦੀਆਂ, ਜਿਹੜੀ ਆਪਾਂ ਸਿਰ 'ਤੇ ਲੈਂਦੇ ਹਾਂ ਜਿਹੜੀ ਸਾਈਡ, ਉਸ ਸਾਈਡ ਇਹ ਦੋ ਦੋ ਪਾਈਆਂ ਹੋਈਆਂ ਜੀ। ਆਹ ਦੇਖੋ, ਬਹੁਤ ਸੋਹਣੀ ਮੁੜ ਕੇ ਇਹਨੂੰ ਜਦੋਂ ਆਪਾਂ ਗੋਟਾ ਗਾਟਾ ਕਿਨਾਰੀ ਲਾ ਲੈਂਦੇ ਹਾਂ, ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਜੀ। ਅਤੇ ਜਿਹੜੀ ਇਹਦੇ ਵਿੱਚ ਡੰਡੀ ਪਾਈ ਜਾਂਦੀ, ਉਹ ਇਸ ਤਰ੍ਹਾਂ ਪਾਈ ਜਾਂਦੀ ਹੈ ਜੀ। ਆਪਾਂ ਡੰਡੀ ਵੀ ਦੱਸਦੇ ਹਾਂ ਤੁਹਾਨੂੰ ਪ੍ਰੋਪਰ, ਫਿਰ ਕਈ ਭੈਣਾਂ ਆਖਦੀਆਂ ਵੀ ਜਿਹੜੀ ਤੁਸੀਂ ਉਹ ਡੰਡੀ ਪਾਈ ਸੀ, ਉਹਦਾ ਸਾਨੂੰ ਸਿਖਾਈ ਨਹੀਂ। ਉਹ ਇਸ ਤਰ੍ਹਾਂ ਪਾ ਕੇ ਅਤੇ ਮੁੜ ਕੇ ਉੱਪਰ ਜਾ ਕੇ ਪੱਤੀ ਬਣ ਜਾਂਦੀ ਹੈ ਜੀ। ਫਿਰ ਉਸ ਇਸੇ ਡੰਡੀ ਆਪਾਂ ਵਾਪਸ ਆ ਕੇ ਫਿਰ ਦੁਬਾਰੇ ਦੂਜੀ ਕਲੀ ਪਾਉਣੀ ਸ਼ੁਰੂ ਕਰ ਦਿੰਦੇ ਹਾਂ ਜੀ। ਅਤੇ ਕੋਈ ਔਖੀ ਨਹੀਂ ਹੈਗੀ ਜੀ, ਬਸ ਕੇਰਾਂ ਆਪਾਂ ਨੂੰ ਥੋੜ੍ਹਾ ਜਿਹਾ ਵੇਖਣ 'ਚ ਦਿੱਕਤ ਲੱਗਦਾ, ਐਂ ਲੱਗਦਾ ਵੀ ਕਿੰਨੀ ਭਾਰੀ ਔਖੀ ਹੋਊ। ਕੋਈ ਔਖੀ ਨਹੀਂ, ਇੱਕ ਫੁਲਕਾਰੀ ਪੰਦਰਾਂ ਵੀਹ ਦਿਨਾਂ ਦੇ ਵਿੱਚ ਕੰਪਲੀਟ ਹੋ ਜਾਂਦੀ ਹੈ ਜੀ। ਪਰ ਆਪਾਂ ਜਿਹੜੇ ਕੰਮ ਆਪਾਂ ਜਦੋਂ ਕਰਨਾ ਹੋਵੇ, ਲੱਗੇ ਲੱਗੇ ਨਾ, ਅਤੇ ਉਹ ਕੰਮ ਆਪਣੇ ਆਪ ਹੀ ਸਿਰੇ ਤਾਂ ਚੜ੍ਹ ਹੀ ਜਾਂਦਾ ਜੀ। ਕੇਰਾਂ ਸ਼ੁਰੂ ਕਰਨ ਦੇ ਵਿੱਚ ਹੀ ਆਪਾਂ ਨੂੰ ਔਖਾ ਲੱਗਦਾ ਜੀ। ਅਤੇ ਬਾਕੀ ਜੀਅ ਲੱਗ, ਜਿਹੜੀਆਂ ਔਰਤਾਂ ਮੇਰੇ ਅਣਖੇ ਜਾਂ ਉਹਨਾਂ ਦਾ ਬੜਾ ਜੀਅ ਲੱਗਦਾ ਜੀ ਇਹੋ ਜਿਹੇ ਕੰਮਾਂ 'ਤੇ। ਹੁਣ ਜਿਵੇਂ ਜੇਠ ਹਾੜ੍ਹ ਦੇ ਦਿਨ ਅੱਜ ਕੱਲ੍ਹ ਦੇ ਬਹੁਤ ਵੱਡੇ ਵੱਡੇ ਦਿਨ ਆ, ਦਿਨੇ ਨਹੀਂ ਆਪਣਾ ਟਾਈਮ ਲੰਘਦਾ ਮੇਰੇ ਵਰਗੇ ਦਾ ਵਿਹਲੇ ਦਾ, ਅਤੇ ਉਹਨੂੰ ਐਂ ਹੁੰਦਾ ਵੀ ਚੱਲ ਮੈਂ ਕੋਈ ਨਾ ਕੋਈ ਕੰਮ ਕਰਾਂ। ਹੁਣ ਆਪਣਾ ਗਿਆਰਾਂ ਵਜੇ ਕੰਮ ਨਿਬੜ ਜਾਂਦਾ ਅਤੇ ਆਪਾਂ ਦੋ ਵਜੇ ਉੱਠ ਕੇ ਚਾਹ ਕਰਨੀ ਹੈ, ਦੋ ਘੰਟੇ ਆਪਾਂ ਇਹ ਕੱਢਾਂਗੇ। ਦੋ ਵਜੇ ਤੋਂ ਬਾਅਦ ਫਿਰ ਪਸ਼ੂ ਆਪਾਂ ਚਾਹ ਚੂਹ ਪੀ ਕੇ ਫਿਰ ਕੱਢਾਂਗੇ, ਫਿਰ ਚਾਰ ਵਜੇ ਫਿਰ ਆਪਾਂ ਪਸ਼ੂਆਂ ਦਾ ਕੰਮ ਕਰਾਂਗੇ। ਅਤੇ ਉਨੀ ਦੇਰ ਦੋ ਦਿਨ 'ਚ ਬਸ ਦੋ ਤਿੰਨ ਘੰਟੇ, ਚਾਰ ਘੰਟੇ ਲੱਗ ਜਾਣ ਤਾਂ ਵਾਧੂ ਹੈ ਜੀ। ਇੰਨੇ ਟਾਈਮ 'ਚ ਹੀ ਆਪਾਂ ਇੱਕ ਇੱਕ ਹੱਥ ਨੂੰ ਆਪਾਂ ਇਹ ਚਾਰ ਪੰਜ ਫੁੱਲ ਪਾ ਲੈਂਦੇ ਹਾਂ ਜੀ। ਜਿਵੇਂ ਹੁਣ ਮੈਂ ਤੇਜ਼ ਕੱਢਦੀ ਹਾਂ, ਚੱਲ ਜੇ ਤੁਸੀਂ ਨਵੇਂ ਵੀ ਆ ਤਾਂ ਦੋ ਫੁੱਲ ਤਾਂ ਤੁਸੀਂ ਮਾਮੂਲੀ ਗੱਲ ਆ ਪਾ ਹੀ ਲਓਗੇ, ਕੋਈ ਟਾਈਮ ਨਹੀਂ ਲੱਗਦਾ ਇਹਨਾਂ ਦੇ ਉੱਤੇ। ਅਤੇ ਚਾਰ ਚੁਫੇਰੇ ਜਿਹੜੇ ਇਹ ਕੱਚੀ ਛਿੰਦੀ ਵੀ ਕਹਿੰਦੇ ਇਹਨੂੰ, ਇਹਨੂੰ ਕਰੋਸ ਟਾਂਕਾ ਵੀ ਕਹਿ ਦਿੰਦੇ ਆ। ਅਤੇ ਇਹਨੂੰ ਉਹ ਵੀ ਅਸੀਂ ਤੁਹਾਨੂੰ ਦੱਸਾਂਗੇ ਵੀ ਉਹ ਕਿਵੇਂ ਪਾਇਆ। ਜਿਹੜਾ ਚਾਰ ਚੁਫੇਰੇ ਡੱਬਾ ਬਣਾਇਆ ਹੋਇਆ, ਡੱਬੇ ਦੇ ਵਿੱਚ ਆਪਾਂ ਇਹ ਫੁੱਲ ਪਾਇਆ ਹੋਇਆ। ਅਤੇ ਇਹ ਅਸੀਂ ਚਾਰ ਰੰਗਾਂ ਨਾਲ ਕੱਢੀ ਹੋਈ ਹੈ ਜੀ, ਹਰਾ ਹੋ ਗਿਆ, ਪਿੰਕ ਹੋ ਗਿਆ ਅਤੇ ਆਹ ਯੈਲੋ ਕਲਰ ਹੋ ਗਿਆ ਅਤੇ ਇੱਕ ਔਰੇਂਜ ਕਲਰ ਆ। ਚਾਰ ਰੰਗ ਆ ਜੀ, ਚਾਰ ਰੰਗਾਂ ਦੀ ਕੱਢੀ ਹੋਈ ਫੁਲਕਾਰੀ ਹੈ ਜੀ। ਅਤੇ ਕਦੇ ਤੁਹਾਡੇ ਨਾਲ ਅਸੀਂ ਹੱਥੀਂ ਕੱਢਿਆ ਬਾਗ ਵੀ ਸ਼ੇਅਰ ਕਰਾਂਗੇ, ਉਹ ਅਸੀਂ ਪਿਓਰ ਖੱਦਰ 'ਤੇ ਕੱਢਿਆ ਹੋਇਆ, ਉਹ ਵੀ ਖੱਦਰ ਸਾਡੇ ਘਰ ਦਾ। ਮੈਂ ਇਹ ਊਂ ਨਹੀਂ ਕੱਢਦੀ ਹੈਗੀ ਵੀ ਜੇ ਕੋਈ ਮੈਨੂੰ ਆਖੇ ਵੀ ਸਾਈ 'ਤੇ ਜਾਣਾ, ਮੈਂ ਸਿਰਫ ਆਪਣੇ ਸ਼ੌਂਕ ਲਈ ਕੱਢਦੀ ਹਾਂ, ਆਪਣੇ ਬੱਚਿਆਂ ਨੂੰ, ਜਿਵੇਂ ਕੋਈ ਹੁਣ ਭਤੀਜੀ ਨੂੰ ਦੇਤੀ, ਉਹ ਕੋ ਯਾਦਗਿਰੀ, ਜਿਵੇਂ ਹੁਣ ਆਪਣੀ ਬੇਟੀ ਲਈ ਕੱਢੀਆਂ ਮੈਂ ਦੋ ਫੁਲਕਾਰੀਆਂ ਅਤੇ ਇੱਕ ਬਾਗ ਆਪਣੀ ਬੇਟੀ ਲਈ ਕੱਢਿਆ ਹੈਗਾ।
ਇੱਕ ਜਿਵੇਂ ਫੁਲਕਾਰੀ ਹੁਣ ਮੈਂ ਕੱਢ ਲਈ, ਆਪਦੀ ਨੂੰਹ ਲਈ ਰੱਖ ਲੂੰਗੀ ਵੀ ਉਹ ਯਾਦ ਰਹੂਗੀ, ਇਸ ਤਰ੍ਹਾਂ ਹੀ ਮੈਂ ਕੱਢਦੀ ਹਾਂ ਜੀ। ਅਤੇ ਜਾਂ ਬਸ ਕੋਈ ਆਪਦੇ ਰਿਲੇਟਡ, ਜਿਵੇਂ ਕੋਈ ਆਪਦੀ ਭਤੀਜੀ ਨੂੰ, ਭਾਣਜੀ ਨੂੰ, ਕੋਈ ਦੋਹਤੀ ਨੂੰ ਦੇਣੀ ਹੁੰਦੀ ਹੈ ਤਾਂ ਕੱਢ ਲੈਂਦੀ ਹਾਂ ਜੀ। ਊਂ ਨਹੀਂ ਆਪਾਂ ਵੇਚਣ ਖਾਤਰ ਜਾਂ ਐਵੇਂ ਨਹੀਂ ਕੱਢਦੇ ਹੈਗੇ ਗੇ ਜੀ। ਵੀ ਜੇ ਕੋਈ ਭੈਣ ਆਖੇ ਮੈਨੂੰ ਕੱਢ ਕੇ ਦੇ ਦੇ ਤਾਂ ਨਹੀਂ, ਮੈਂ ਨਹੀਂ ਕੱਢ ਨਹੀਂ ਸਕਦੀ, ਇੰਨਾ ਟਾਈਮ ਨਹੀਂ ਹੁੰਦਾ ਅਤੇ ਨਿਗ੍ਹਾ ਜ਼ਿਆਦਾ ਲੱਗਦੀ ਆ। ਦੇਖੋ ਜੀ, ਆਹ ਕੰਨੀ ਹੈ, ਕੰਨੀ ਦੇ ਉੱਤੇ ਇਸ ਤਰ੍ਹਾਂ ਆਪਾਂ ਦੂਹਰੇ ਫੁੱਲ ਪਾਏ ਹੋਏ ਆ। ਬਸ ਆਹ ਕੰਨੀ ਆ ਸਾਰੀ ਜਿਹੜੀ ਆਪਣੇ ਸਿਰ ਦੇ ਉੱਤੇ ਆਊਗੀ, ਅਤੇ ਆਹ ਜਿਹੜੇ ਲੜ ਹੈ ਇਹਨਾਂ ਉੱਤੇ ਆਪਾਂ ਚਾਰ ਫੁੱਲ ਪਾਏ ਹੋਏ ਆ। ਆਹ ਵੇਖੋ, ਲੜ ਆਪਾਂ ਜ਼ਿਆਦਾ ਭਾਰੇ ਰੱਖੇ ਹੋਏ ਆ, ਚਾਰ ਫੁੱਲ ਪਾ ਤੇ। ਆਹ ਹਰਾ ਰੰਗ ਹੈ, ਇਹਦੇ ਵਿੱਚ ਨਾ ਹੋਰ ਹੀ ਕਲਰ ਜਾ ਰਿਹਾ, ਹੋਰ ਕਲਰ ਨਹੀਂ, ਗ੍ਰੀਨ ਕਲਰ ਹੈ ਜੀ, ਪਿਓਰ ਗ੍ਰੀਨ ਕਲਰ, ਹੋਰ ਕਲਰ ਨਹੀਂ ਇਹਦੇ ਵਿੱਚ। ਕੈਮਰੇ ਦੇ ਵਿੱਚ ਹੋਰ ਹੀ ਕਲਰ ਜਾ ਰਿਹਾ, ਪਿਓਰ ਗ੍ਰੀਨ ਨਹੀਂ ਆ ਰਿਹਾ ਜੀ। ਅਤੇ ਕੰਨੀਆਂ ਆਪਾਂ ਜਿਹੜੀ ਸਿਰ ਉੱਤੇ ਕੰਨੀ ਲੈਣੀ ਆ ਦੋ, ਹਜੇ ਇਹਦੇ ਪਾਸੇ ਕਿਨਾਰੀ ਲੱਗ ਕੇ ਬਹੁਤ ਸੋਹ ਵਧੀਆ ਫਿਨਿਸ਼ਿੰਗ ਹੋ ਜੂਗੀ। ਆ ਦੇਖੋ ਜੀ, ਮੈਂ ਜਿਹੜਾ ਡੱਬਾ ਬਣਿਆ ਸੀ, ਡੱਬੇ ਦੇ ਉੱਤੇ ਕ੍ਰੋਸ ਟਾਂਕਾ ਸੀ, ਉਹ ਤੁਹਾਨੂੰ ਦੱਸਦੀ ਹਾਂ ਕਿਵੇਂ ਪੈਂਦਾ। ਆਹ ਦੇਖੋ, ਇੱਕ ਜਿੱਥੋਂ ਆਪਾਂ ਧਾਗਾ ਖਤਮ ਕਰਦੇ ਹਾਂ ਉੱਥੋਂ ਸ਼ੁਰੂ ਹੁੰਦਾ ਧਾਗਾ। ਹਮੇਸ਼ਾ ਸੂਈ ਦੇ ਉੱਪਰ ਰੱਖਣਾ ਜੀ, ਥੱਲੇ ਨਹੀਂ ਲਾਉਣਾ ਧਾਗਾ। ਤੁਸੀਂ ਧਿਆਨ ਨਾਲ ਦੇਖੋ ਦੋਨੇ ਪਾਸੇ, ਬਸ ਉਹ ਉਰਲੇ ਪਾਸਿਓਂ ਤੋਪਾ ਲੈ ਕੇ ਆਪਾਂ ਜਿੱਥੋਂ ਪਹਿਲਾ ਧਾਗਾ ਤੋਪਾ ਖਤਮ ਹੁੰਦਾ ਉਹਦੇ ਬਰਾਬਰ ਤੀਕ ਰੱਖਣਾ ਜੀ ਤੋਪਾ। ਆਹ ਦੇਖੋ, ਇਹ ਕਾਫੀ ਵੱਡੇ ਵੱਡੇ ਤੋਪੇ ਚੱਕੇ ਜਾਂਦੇ ਆ ਜੀ, ਇਹ ਬਰੀਕ ਨਹੀਂ ਕੱਢਣਾ ਪੈਂਦਾ, ਜ਼ਿਆਦਾ ਵੱਡਾ ਹੁੰਦਾ, ਇਹ ਬਹੁਤ ਨਿਬੜਦਾ ਹੈਗਾ ਜੀ, ਇਹ ਬਹੁਤ ਛੇਤੀ ਕੰਮ ਹੋ ਜਾਂਦਾ ਇਹਦੇ। ਆਹ ਦੇਖੋ, ਇਹ ਬਹੁਤ ਸੋਹਣਾ ਲੱਗਦਾ ਡੱਬੇ 'ਚ, ਬਾਗਾਂ 'ਤੇ, ਫੁਲਕਾਰੀਆਂ 'ਤੇ ਇਹ ਆਮ ਹੀ ਡੰਡੀਆਂ ਦੇ ਵਿੱਚ ਹੀ ਇਹ ਪਾਇਆ ਜਾਂਦਾ। ਇਹ ਪਾਇਆ ਜਾਂਦਾ, ਇੱਕ ਹੋਰ ਟਾਂਕਾ ਹੁੰਦਾ ਇਹਦੇ ਨਾਲ ਦਾ, ਉਹ ਵੀ ਕਦੇ ਤੁਹਾਨੂੰ ਟਾਈਮ ਲੱਗਿਆ ਤਾਂ ਸਿਖਾਵਾਂਗੇ ਜੀ। ਇਹ ਮੈਂ ਥੋੜ੍ਹੀ ਜਿਹੀ ਜ਼ਿਆਦਾ ਸਪੇਸ ਰੱਖਿਆ ਇਹਦੇ ਵਿੱਚ, ਤੁਸੀਂ ਘੱਟ ਵੀ ਰੱਖ ਸਕਦੇ ਹੋ, ਅਤੇ ਪਰ ਸਿੱਖਣ ਲਈ ਜੇ ਤੁਸੀਂ ਸਿੱਖਣਾ ਚਾਹੁੰਦੇ ਹੋ ਫਿਰ ਤੁਹਾਨੂੰ ਇੰਨਾ ਹੀ ਰੱਖਣਾ ਪਊਗਾ। ਦੇਖੋ, ਮੈਂ ਤੁਹਾਨੂੰ ਜਮਾਂ ਕਰੀਬ ਨੇੜੇ ਹੋ ਕੇ ਦਿਖਾਉਂਦੀ ਹਾਂ ਜੀ, ਵੀ ਤਾਂ ਕਿ ਤੁਹਾਨੂੰ ਸਮਝ ਆ ਜੇ, ਤੁਸੀਂ ਐ ਨਾ ਆਖੋ ਵੀ ਮੈਨੂੰ ਸਮਝ ਨਹੀਂ ਆਈ। ਆਹ ਦੇਖੋ, ਇਸ ਤਰ੍ਹਾਂ ਇਹਦੇ ਉੱਤੇ ਕੱਪੜਾ ਕਾਫੀ ਚੱਕਣਾ ਪੈਂਦਾ ਸੂਈ ਦੇ ਉੱਤੇ, ਥੋੜ੍ਹਾ ਕੱਪੜਾ ਨਹੀਂ ਚੱਕਣਾ ਪੈਂਦਾ, ਜ਼ਿਆਦਾ ਕੱਪੜਾ ਜਾ ਕੇ। ਧਾਗਾ ਆਪਣੇ ਹੱਥ ਵਾਲੀ ਸਾਈਡ ਹੀ ਰੱਖਣਾ, ਸੱਜੇ ਪਾਸੇ ਅਤੇ ਉਤਲੇ ਪਾਸੇ ਹੋਵੇ, ਸੂਈ ਦੇ ਥੱਲੇ ਧਾਗਾ ਨਹੀਂ ਲੈ ਕੇ ਜਾਣਾ, ਫਿਰ ਤੁਹਾਡਾ ਇਹ ਟਾਂਕਾ ਸਹੀ ਨਹੀਂ ਬਣਨਾ ਜੀ। ਸੂਈ ਦੇ ਉੱਤੇ ਧਾਗਾ ਹੋਵੇ, ਇਹ ਸੱਜੇ ਪਾਸੇ ਰੱਖਿਓ ਧਾਗੇ ਨੂੰ। ਇਸ ਤਰ੍ਹਾਂ ਤੁਸੀਂ ਪਹਿਲਾਂ ਮਿਣ ਕੇ ਲਾ ਕੇ ਦੇਖ ਲਿਓ ਵੀ ਕਿਹੜੇ ਪਾਸੇ ਜਾ ਕੇ ਇਹਦਾ ਕ੍ਰੋਸ ਬਣਦਾ। ਆਹ ਦੇਖੋ, ਸੂਈ ਦੇ ਉੱਤੇ ਧਾਗਾ ਜ਼ਿਆਦਾ ਹੈ ਜੀ, ਕੱਪੜਾ ਉਸ ਤਰ੍ਹਾਂ ਕੱਪੜਾ ਰੱਖਿਓ। ਧਾਗਾ ਹੁਣ ਤੁਸੀਂ ਦੇਖਿਓ ਆਪਦੇ ਹੱਥ ਵਾਲੀ ਸਾਈਡ ਹੀ ਰੱਖਣਾ, ਦੂਜੀ ਸਾਈਡ ਧਾਗਾ ਨਹੀਂ ਕਰਨਾ ਜੀ। ਅਤੇ ਇਸ ਤਰ੍ਹਾਂ ਤੁਸੀਂ ਪਾਉਂਦੇ ਹੋਏ ਇਹ ਜਾਲ ਬਣਾ ਲਿਓ ਜੀ। ਇੱਕ ਕਲਰ ਦੇ ਜਾਲ, ਆਪਾਂ ਇਕੱਲੇ ਗ੍ਰੀਨ ਕਲਰ ਦੇ ਜਾਲ ਪਾਇਆ ਹੈਗਾ ਇਹਦੇ ਵਿੱਚ, ਅਤੇ ਬਾਕੀ ਸਾਰੇ ਰੰਗਾਂ ਦੇ ਫੁੱਲ ਦਿੱਤੇ ਹੋਏ ਆ। ਚਾਰ ਰੰਗ 'ਚ ਪਾਏ, ਤੁਸੀਂ ਦੋ ਰੰਗ 'ਚ ਵੀ ਕੱਢ ਸਕਦੇ ਹੋ, ਇੱਕ ਸਿੰਗਲ ਕਲਰ ਦੀ ਵੀ ਕੱਢ ਸਕਦੇ ਹੋ, ਸਿੰਗਲ ਦੇ ਵਿੱਚ ਵੀ ਬਹੁਤ ਸੋਹਣੀਆਂ ਲੱਗਦੀਆਂ ਜੀ। ਬਾਕੀ ਕੋਈ ਭਾਰਾ ਨਹੀਂ, ਬਹੁਤ ਹਲਕਾ ਜਿਹਾ ਡਿਜ਼ਾਈਨ ਆ ਇਹ, ਵੀਹ ਬਾਈ ਦਿਨਾਂ ਦੇ ਡਿਜ਼ਾਈਨ ਆ। ਚਲੋ ਤੁਸੀਂ ਨਵੇਂ ਕੱਢਣੀ ਸ਼ੁਰੂ ਕੀਤੀ ਤਾਂ ਤੁਸੀਂ ਮਹੀਨੇ ਡੇਢ ਮਹੀਨੇ 'ਚ ਕੰਪਲੀਟ ਕਰ ਦਿਓਗੇ ਜੀ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਅਤੇ ਬਾਕੀ ਸ਼ੌਂਕ ਹੁੰਦਾ ਜੀ ਆਪੋ ਆਪਣਾ, ਜਿਵੇਂ ਕਿਸੇ ਨੂੰ ਸ਼ੌਂਕ ਹੈ, ਅਤੇ ਮੈਨੂੰ ਸ਼ੌਂਕ ਹੈਗਾ ਇਸੇ ਕਢਾਈਆਂ ਕਢੂਈਆਂ ਕਰਨ ਦਾ। ਬਾਕੀ ਮੈਂ ਸ਼ੁਰੂ ਤੋਂ ਕਢਾਈ ਕੀਤੀ ਹੈ, ਸੂਟਾਂ 'ਤੇ ਕਢਾਈ ਅਤੇ ਛਿੰਦੀ ਬੂਟੀ, ਸਾਰੇ ਤਰ੍ਹਾਂ ਦੀ ਕਢਾਈ ਮੈਂ ਖੁਦ ਸਿੱਖੀ ਹੋਈ ਹੈ ਜੀ। ਅਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਦੇਖ ਸਕਦੇ ਹੋ। ਜੇ ਕੋਈ ਤੁਹਾਨੂੰ ਸ਼ੌਂਕ ਹੋਇਆ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਕੱਢ ਵੀ ਸਕਦੇ ਹੋ। ਇਹ ਜੇ ਆਪਾਂ ਸੂਟਾਂ ਦੇ ਘੇਰਿਆਂ 'ਤੇ ਪਾਗੇ, ਬਾਹਾਂ ਦੇ ਉੱਤੇ ਕਰੀਏ ਤੇ ਇਹ ਬਹੁਤ ਸੋਹਣਾ ਲੱਗਦਾ ਇਹ ਟਾਂਕਾ ਸੂਟ ਦੇ ਘੇਰੇ 'ਤੇ, ਜਾਂ ਚੌਰਸ, ਜਿਵੇਂ ਅੱਜ ਕੱਲ੍ਹ ਹੁਣ ਚੌਰਸ ਗਲਾ ਬਹੁਤ ਟਰੈਂਡ 'ਚ ਚੱਲ ਰਿਹਾ, ਉਹਦੇ ਉੱਤੇ ਆਪਾਂ ਇਸ ਤਰ੍ਹਾਂ ਟਾਂਕਾ ਕਰ ਦਈਏ ਨਾ ਤੇ ਬਹੁਤ ਸੋਹਣਾ ਲੱਗਦਾ। ਇਹਦੇ ਇਸ ਤਰ੍ਹਾਂ ਟਾਂਕਾ ਕਰਕੇ ਇਹਦੇ ਵਿੱਚ ਛੋਟੇ ਛੋਟੇ ਮੋਤੀ ਲਾ ਲਈਏ ਤੇ ਬਹੁਤ ਸੋਹਣੀ ਨਵੀਂ ਟਰੈਂਡੀ ਲੁੱਕ ਦਿੰਦਾ ਇਹ। ਆਹ ਦੇਖੋ, ਹੁਣ ਜਿਹੜੇ ਵਿੱਚ ਇਹਦੇ ਸਪੇਸ ਇਹਦੇ ਉੱਤੇ ਛੋਟੇ ਛੋਟੇ ਮੋਤੀ ਲੱਗ ਜਾਣ ਤੇ ਬਹੁਤ ਸੋਹਣਾ ਲੱਗਦਾ। ਆਹ ਦੇਖੋ, ਇਹ ਕ੍ਰੋਸ ਟਾਂਕਾ ਜੀ, ਕ੍ਰੋਸ ਟਾਂਕਾ ਕਿਹਾ ਜਾਂਦਾ। ਇਹ ਪਹਿਲਾਂ ਇਸ ਤਰ੍ਹਾਂ ਦੋ ਡੰਡੀਆਂ ਬਣਾਈਆਂ ਜਾਂਦੀਆਂ ਤੇ ਉਹਦੇ ਵਿੱਚੋਂ ਵਿੱਚ ਵਿੱਚ ਇਹ ਫਿਲ ਕੀਤਾ ਜਾਂਦਾ ਤਾਂ ਕਿ ਵੇਖਣ ਨੂੰ ਸੋਹਣਾ ਲੱਗੇ, ਨਹੀਂ ਤਾਂ ਇਹ ਡੰਡੀਆਂ ਜਿਹੀਆਂ ਖਾਲੀ ਰਹਿ ਜਾਂਦੀਆਂ, ਫਿਰ ਜਗ੍ਹਾ ਖਾਲੀ ਰਹਿ ਜਾਂਦੀ, ਬੁਰਾ ਜਿਹਾ ਲੱਗਦਾ। ਹੁਣ ਇਹ ਭਰ ਗਈਆਂ ਸਾਰੀਆਂ। ਇਸ ਤਰ੍ਹਾਂ ਤੁਸੀਂ ਆਪਦੇ ਕਮੀਜ਼ ਦੇ ਗਲੇ 'ਤੇ ਵੀ ਕੱਢਣਾ ਹੋਵੇ, ਆਪਦੀਆਂ ਬਾਹਾਂ 'ਤੇ ਜਿੱਥੇ ਆਪਾਂ ਲੇੜ ਮਾਰਦੇ ਹਾਂ, ਜਾਂ ਕਮੀਜ਼ ਦੇ ਚਾਕਾਂ 'ਤੇ ਤੁਸੀਂ ਇਹਨੂੰ ਪਾ ਸਕਦੇ ਹੋ ਜੀ, ਅਤੇ ਸੋਹਣਾ ਲੱਗੂਗਾ ਦੇਖਣ ਨੂੰ। ਅਤੇ ਆਹ ਦੇਖੋ ਜੀ, ਹੁਣ ਆਪਾਂ ਇਹ ਤੁਹਾਨੂੰ ਸਿਖਾ ਦਿੱਤਾ ਅਤੇ ਹੁਣ ਤੁਸੀਂ ਮੈਂ ਇਹਨੂੰ ਤੁਹਾਨੂੰ ਫ ਦਿਖਾਉਂਦੀ ਹਾਂ ਸਾਰੀ ਫੁਲਕਾਰੀ ਖੋਲ੍ਹ ਕੇ ਵੀ ਵਿੱਚੋਂ ਇਹ ਕਿਵੇਂ ਫੁੱਲ ਹੈ। ਹਾਂਜੀ, ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ। ਤੁਸੀਂ ਕੀਮਤੀ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।